ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਚੋਣ ਪ੍ਰਚਾਰ ਤੋਂ ਬਾਅਦ ਅੱਜ ਸਵੇਰ 7 ਵਜੇ ਤੋਂ ਸ਼ਾਮ 4 ਵਜੇ ਤੱਕ ਦਸੰਦਰਾ ਹਸਪਤਾਲ ਪਟਿਆਲਾ ਦੇ ਦਰਜਾਚਾਰ ਕਰਮਚਾਰੀਆਂ ਨੇ ਆਪਣੇ ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟਾਂ ਪਾਈਆਂ। VOTING ਨੂੰਪ੍ਰਾਂਤ ਚੇਅਰਮੈਨ ਚੋਣ ਕਮੇਟੀ ਸਾਥੀ ਅਰਣੁਕ ਕੁਮਾਰ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਕੁੱਲ 295 ਵੋਟਾਂ ਵਿੱਚੋਂ 247 ਵੋਟਾਂ ਪੋਲ ਹੋਈਆਂ ਜਿਸ ਵਿੱਚੋਂ ਸ਼੍ਰੀ ਰਾਜੇਸ਼ ਕੁਮਾਰ ਗੋਲੂ ਨੂੰ 194 ਅਤੇ ਮੋਨਿਕਾ ਨੂੰ 52 ਵੋਟਾਂ ਪਾਈਆਂ। ਇਸ ਤਰ੍ਹਾਂ 142 ਵੋਟਾਂ ਦੀ ਲੀਡ ਨਾਲ ਸ਼੍ਰੀ ਰਾਜੇਸ਼ ਕੁਮਾਰ ਗੋਲੂ ਨੂੰ ਜੇਤੂ ਕਰਾਰ ਦਿੱਤਾ ਗਿਆ। ਹਾਂਜੀ ਪਦਾਨ ਜੀ ਕਿੱਦਾਂ ਹੋ ਗਈ ਪਦਾਨਗੀ ਲਈਏ ਕਿੱਦਾਂ ਦੇ ਮੁੱਦੇ ਰਹਿਣਗੇ ਸਾਡੇ ਸਾਡੇ ਤੁਹਾਨੂੰ ਪਹਿਲਾਂ ਵੀ ਬੇਨਤੀ ਕਰੀ ਅਸੀਂ ਸਭ ਤੋਂ ਪਹਿਲਾਂ ਦਾ ਸਾਡੇ ਸਾਰੇ ਮੁਲਾਜ਼ਮ ਸਾਥੀਆਂ ਦਾ ਹੱਥ ਜੋੜ ਕੇ ਕੋਟੀ ਕੋਟੀ ਤਨਮਾਦ ਕਰਦੇ ਹਾਂ ਅਸੀਂ ਜਿਨ੍ਹਾਂ ਨੇ ਆਪਣਾ ਇੱਕ ਹੀ ਕੀਮਤੀ ਬੋਡ ਪਾ ਦੇ ਸਾਡੀ ਜਿੱਥੇਵੰਦੀ ਨੂੰ ਕਾਮਯਾਬੀ ਰਹੀ ਹੈ ਪਰ ਸਾਨੂੰ ਇਹ ਤਾਕਤ దਈ ਹੈ ਕਿ ਅਸੀਂ ਮੁਲਾਜ਼ਮਾਂ ਦੇ ਹੱਕਾਂ ਲਈ ਜਿਵੇਂ ਲੜਦੇ ਆਏ ਹਾਂ ਸ਼ੁਰੂ ਤੋਂ ਉਵੇਂ ਹੀ ਲੜਾਈ ਜਾਰੀ ਰੱਖੀ ਹੁਣ ਤੁਹਾਨੂੰ ਸਾਹਮਣੇ ਵੀ ਚੋਣ ਜਾਬਤਾ ਜਾਰੀ ਹੋ ਚੁੱਕੀ ਹੈ ਇਲੈਕਸ਼ਨਾਂ ਤੋਂ ਬਾਅਦ ਕੁਝ ਇਸੇ ਤਰ੍ਹਾਂ ਦਾ ਬੁਲੂਸ਼ਨ ਕਰ ਸ਼ਾਹੀ ਕਰ ਨਹੀਂ ਸਕਦੇ ਜੋ ਵੀ ਸਾਡੀ ਅੰਦਰੂਨੀ ਮੀਟਿੰਗਾਂ ਨੇ ਸਾਡੇ ਸੀਨੀਅਰ ਆਗੂਆਂ ਦੀ ਐਡਵਾਈਸ ਆ ਉਸ ਦੇ ਹਿਸਾਬ ਨਾਲ ਅਸੀਂ ਆਪਣੀ ਲਿਖਤੀ ਕਾਰਵਾਈ ਸਰਕਾਰ ਨੂੰ ਭੇਜਦੇ ਰਹਿੰਦੇ ਅੱਗੇ ਵੀ ਹੁਣ ਵੀ ਭੇਜਾਂਗੇ ਲੜਾਈ ਸਾਡੀ ਉਹੀ ਆ ਸਾਡੇ ਕੱਚੇ ਮੁਲਾਜ਼ਮ ਸਭ ਤੋਂ ਪਹਿਲਾਂ ਪੱਕੇ ਕੀਤੇ ਜਾਣ ਪਹਿਲ ਦੇ ਆਧਾਰ ਤੇ ਪੁਰਾਣੀ ਪੈਨਸ਼ਨ ਸਕੀਮ ਜਾਰੀ ਕੀਤੀ ਜਾਵੇ ਪਰ ਦਰਜਾ ਚਾਰ ਦਾ ਜੋ ਸ਼ੋਸ਼ਣੇ ਕਰ ਰਹੇ ਨੇ ਉਸ ਨੂੰ ਖਤਮ ਕਰਕੇ ਦਰਜਾ ਚਾਰ ਦੀ ਸਰਕਾਰੀ ਭਰਤੀ ਸ਼ੁਰੂ ਕੀਤੀ ਜਾਵੇ ਤਾਂ ਜੋ ਉਹਨਾਂ ਲੋਕਾਂ ਦੇ ਹੱਕ ਉਹਨਾਂ ਨੂੰ ਮਿਲ ਸਕਣ ਉਹ ਵੀ ਇਸੇ ਦੇਸ਼ ਦੇ ਨਾਗਰਿਕਾਂ ਉਹੀ ਆਪਣੀ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ ਜਿਨ੍ਹਾਂ ਦਾ ਇੱਕ ਕੁਰਸੀਆਂ ਤੇ ਬੰਦੇ ਸਰ ਗਲਾ ਘੋੜਦੇ ਆ ਇਹ ਸਰਕਾਰੀ ਅਫਸਰ ਸਰਕਾਰੀ ਮੰਤਰੀ ਸਾਡੇ ਅੱਜ ਇਹੀ ਡਾਕਟਰ ਬਲਬੀਰ ਸਿੰਘ ਨੂੰ ਦੁਬਾਰਾ ਪਬਲੀਕ ਚਾਨ ਦਾ ਪੈ ਗਿਆ ਨਾ ਮੌਕਾ ਜਿਹੜਾ ਹੈਲਥ ਮੰਤਰੀ ਤਾਂ ਉਹ ਦੁਬਾਰਾ ਸੀਟ ਮਿਲ ਗਈ ਉਹਨਾਂ ਨੂੰ ਪੀਐਮ ਦੀ ਹੁਣ ਉਹਿੱਥੋਂ ਆਣਗੇ ਲੋਕਾਂ ਵਿੱਚ ਇਹਨਾਂ ਲੋਕਾਂ ਦੇ ਵਿੱਚ ਬੈ ਬੈ ਕੇ ਉਹਨਾਂ ਨੇ ਵਾਅਦੇ ਕਰੇ ਕਿ ਜਿੱਦਣ ਸਰਕਾਰ ਬਣਦੀ ਪਹਿਲ ਦੇ ਆਧਾਰ ਤੇ ਕੱਚੇ ਮੁਲਾਜ਼ਮਾਂ ਪੱਕੇ ਕੀਤੇ ਜਾਣਗੇ 2 ਸਾਲ ਹੋ ਗਏ ਸਰਕਾਰ ਬਣੀ ਉਹ ਮਲਾਜਮ ਸਾਡੇ ਬੈਠੇ ਆ ਵਿਚਰੇ ਓਵਰੇਜ ਹੋ ਗਏ ਅੱਜ ਕਿਤੇ ਹੋਰ ਨੌਕਰੀ ਅਪਲਾਈ ਨਹੀਂ ਕਰ ਸਕਦੇ ਇਹਨਾਂ ਵੀ ਚਾਂਦ ਪੜ ਪੜੇ ਲਿਖੇ ਸਾਰੇ ਉਹ ਦੁਨੀਆ ਦਾ ਗੰਦ ਚੱਕ ਰਹੇ ਆ ਪਰ ਫੇਰ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰੀਗੀ ਇਸ ਸਰਕਾਰ ਨੇ ਹੁਣ ਇਹ ਜਵਾਬ ਦੇਣਗੇ ਸਰਕਾਰਾਂ ਨੂੰ ਵੀ ਹਰਫਤਰ ਸ਼ਾਹੀ ਨੂੰ ਵੀ ਹੁਣ ਦੱਸੋ ਤੁਸੀਂ ਕਿਵੇਂ ਆਓਗੇ ਇਹਨਾਂ ਦੇ ਘਰਾਂ ਦੇ ਵੋਟਾਂ ਦੇ ਜਿਨ੍ਹਾਂ ਨਾਲ ਤੁਸੀਂ ਝੂਠ ਬੋਲੇ ਆ ਪਤੰਗੀ ਪਤੰਗੀ ਤੁਹਾਨੂੰ ਮੀਡੀਆ ਦਾ ਤੁਸੀਂ ਟੀਮ ਵਾਂਗੂ ਕਿੱਦਾਂ ਰਹਿਗਾ ਟੀਮ ਵਰਕ ਸਭ ਦਾ ਸ਼ੁਰੂ ਤੋਂ ਬਹੁਤ ਅੱਛਾ ਰਿਹਾ ਸਾਡੇ ਸੀਨੀਅਰ ਆਗੂ ਰਿਟਾਇਰਮੈਂਟ ਦੇ ਬਾਵਜੂਦ ਵੀ ਸਾਡੇ ਨਾਲ ਜੁੜੇ ਰਹਿੰਦੇ ਆ ਸਾਡਾ ਮਾਰਗਦਰਸ਼ਨ ਕਰਦੇ ਆ ਰਾਮਪੀਸ਼ਨ ਜੀ ਸਤਪਾਲ ਮੰਦੋਰਾ ਜੀ ਹੋਰ ਬਹੁਤ ਬੈਠੇ ਆ ਬਾਹਰ ਸਾਡੇ ਸੀਨੀਅਰ ਆਗੂ ਜਿਨ੍ਹਾਂ ਦਾ ਤਜਰਬਾ ਹੈ ਸੰਘਰਸ਼ਾਂ ਦਾ ਸਰਕਾਰਾਂ ਨਾਲ ਨਿਬੜਨ ਦਾ ਵੀ ਇਹਨਾਂ ਦਾ ਸਾਡੇ ਦੇ ਸਭ ਤੋਂ ਵੱਡਾ ਆਸ਼ੀਰਵਾਦ ਹੈ ਕਿਉਂਕਿ ਤਜਰਬੇਕਾਰ ਲੋਕ ਨੇ ਸਾਡਾ ਰਸਤਾ ਦਿਖਾਉਂਦੇ ਆ ਸਾਡਾ ਮਾਰਗਦਰਸ਼ਨ ਕਰਦੇ ਆ ਅਰ ਅਸੀਂ ਸਾਰੀ ਜੁੱਫੇਬੰਦੀ ਜੋ ਵੀ ਸਟੈਪ ਚੱਕਦੇ ਆ ਬਹੁਤ ਸੋਚ ਸਮਝ ਕੇ ਸਰਦਾਰ ਗਰਸ਼ਨ ਸਿੰਘ ਲੁਮਾਣਾ ਜੀ ਸਾਡੇ ਸੁਪਾ ਪ੍ਰਧਾਨ ਨੇ ਉਹਨਾਂ ਦੀ ਵੈ ਲੈ ਕੇ ਉਹਨਾਂ ਦੀ ਟੀਮ ਦੀ رائے ਲੈ ਕੇ ਮੁਲਾਜ਼ਮਾਂ ਦੇ ਹਿੱਤਾਂ ਲਈ ਮੁਲਾਜ਼ਮਾਂ ਦੇ ਹੱਕਾਂ ਲਈ ਸ਼ੁਰੂ ਤੋਂ ਇਹ ਬੀ ਕਲਾਸ ਫੋਰ ਯੂਨੀਅਨ ਲੜਦੀ ਰਹੀ ਆ ਅਰ ਅੱਗੇ ਵੀ ਐਸ਼ਨ ਦਰਸੇ ਜਾਰੀ ਰਹਿਣਗੇ ਬੀ ਕਲਾਸ ਫੋਰ ਯੂਨੀਅਨ